ਹਾਂਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਲੜਕੇ ਲੜਕੀਆਂ ਦੇ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਪਰਿਵਾਰ ਦੇ ਨਾਲ ਕਰੋ ਡਾਇਰੈਕਟ ਗੱਲਬਾਤ ਹਾਂਜੀ ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ ਨਾਮ ਰਾਜਵਿੰਦਰ ਸਿੰਘ ਪਤਾ ਜ਼ਿਲ੍ਹਾ ਸ਼ਹਿਰ ਮੁਕਸਰ ਸਾਹਿਬ ਕਾਸਟ ਸ਼ੀਮਾ ਗੋਤ ਅਬਰੋਏ ਉਮਰ 1993 ਪੜਾਈ ਡਿਪਲੋਮਾ ਆਈ.ਡੀ.ਆਈ ਇਲੈਕਟ੍ਰੀਸ਼ੀਅਨ ਡਿਪਲੋਮਾ ਆਪਰੇਸ਼ਨ ਥੀਟਰ ਭੈਣਾ ਦੋ ਨੇ ਮੈਰਿਟ ਨੇ ਪੜਾਇਆ ਏਕੇ ਅਨਮੈਰਿਡ ਫਾਰਮੈਸਟਿਕਸ ਕਾਮੀ ਜੀ ਇਹਨਾਂ ਦਾ ਬਿਜ਼ਨਸ ਓਨਰ ਮੈਡੀਕਲ ਡੀ ਫਾਰਮੇਸੀ ਲੈਂਡ ਤਿੰਨ ਕਨਾਲ ਵਨ 플ੌਟ ਬਠਿੰਡਾ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਨੇ ਗ੍ਰੈਜੂਏਸ਼ਨ ਕੀਤੀ ਹੋਵੇ ਹੋਰ ਪਰਿਵਾਰ ਦੀ ਕੋਈ ਮੰਗੇ ਨਹੀਂ ਸਿੰਪਲ ਮੈਰਿਜ ਕਰਨੀ ਹੈ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਢਿੱਲੋ ਪਤਾ ਮੋਗਾ ਫਰੀਦਕੋਟ ਕਾਸਟ ਜੱਟ ਸਿੱਖ ਉਮਰ 30 ਸਾਲ ਕੱਦ 5 ਫੁੱਟ 8 ਇੰਚ ਪੜ੍ਹਾਈ ਗ੍ਰੈਜੂਏਸ਼ਨ ਕੰਪਿਊਟਰ ਡਿਪਲੋਮਾ ਪ੍ਰਾ ਐਡਵੋਕੇਟ ਪੰਜਾਬ ਹਰਿਆਣਾ ਇੰਡੀਆ ਕੋਰਟ ਚੰਡੀਗੜ੍ਹ ਸੌਰੀ ਪੰਜਾਬ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਦੀ ਕਾਮੀ ਜੀ ਇਹਨਾਂ ਦਾ ਪੋਸਟ ਸਰਪੰਚ ਵਰਕ ਫੋਟੋਗ੍ਰਾਫੀ 5 ਏਕੜ ਜ਼ਮੀਨ ਤੇ ਇੱਕ ਪਲਾਟ 6 ਏਕੜ ਜ਼ਮੀਨ ਗਹਿਣੀ ਪਰਿਵਾਰ ਦੀ ਮੰਗੇ ਜੀ ਕੁੜੀ ਸੋਹਣੀ ਸੁਨੱਖੀ ਪੜੀ ਲਿਖੀ ਹੋਵੇ ਜਰਸੀਕ ਪਰਿਵਾਰ ਦੀ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਟ੍ਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਬਲਦੀਪ ਸਿੰਘ ਦੱਤ ਪਤਾ ਜ਼ਿਲ੍ਹਾ ਹੁਸ਼ਿਆਰਪੁਰ ਕਾਸਟ ਜੱਟ ਸਿੱਖ ਗੋਤ ਦੱਤ ਉਮਰ 25 10 1992 ਕੱਦ 5 ਫੁੱਟ 11 ਇੰਚ ਪੜਾਈ +2 ECE ਡਿਪਲੋਮਾ ਪੈਨ ਇੱਕ ਮੈਰਿਡ ਕੈਨੇਡਾ ਸਿਟੀਜ਼ਨ ਹੈ ਵੈਸ਼ਨੂ ਗੁਰਸਿੱਖ ਫੈਮਿਲੀ ਹੈ ਦੀ ਕਾਮੀ ਜੀ ਇਹਨਾਂ ਦਾ ਜੌਬ ਇਨਸ਼ੋਰ ਆਈਟੀ ਕੰਪਨੀ ਹੁਸ਼ਿਆਰਪੁਰ ਤੇ 9 ਲੱਖ ਪਰ ਐਨੂਲ 3.5 ਏਕੜ ਜ਼ਮੀਨ ਅਤੇ ਪਰਵਾਰ ਦੀ ਮੰਗੇ ਜੀ ਕੁੜੀ ਪੜ੍ਹੀ ਲਿਖੀ ਪ੍ਰਾਈਵੇਟ ਨੌਕਰੀ ਕਰਦੀ ਹੋਵੇ ਹੋਰ ਪਰਵਾਰ ਦੀ ਕੋਈ ਮੰਗ ਨਹੀਂ ਨਾਲ ਪਰਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਵਾਰ ਦੇ ਨਾਲ ਟ੍ਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸਟਰ ਨੋਟ ਕਰੂਜੀ ਨਾਮ ਮਨਦੀਪ ਸਿੰਘ ਪਤਾ ਏਰੀਆ ਸ਼ਾਹਕੂਟ ਚੰਦਰ ਕਾਸਟ ਕੰਬੋਜ ਗੋਤ ਜੋਸਰ ਉਮਰ 6 5 1988 ਕੱਦ 5 ਫੁੱਟ 9 ਇੰਚ ਪੜਾਈ ਪਲੱਸ 2 ਮਕੈਨੀਕਲ ਡਿਪਲੋਮਾ ਪੈਨ ਮੈਰੀਡ ਯੂਕੇ ਸਿਟੀਜ਼ਨ ਕੰਮੇਜੀ ਇਹਨਾਂ ਦਾ ਸਿਟੀ ਯੂਕੇ ਲੰਡਨ ਟਾਊਨ ਹਾਈਸ ਇਨਕਮ 3 ਤੋਂ 4 ਲੱਖ ਮੰਥਲੀ 1.5 ਕਿੱਲਾ ਸ਼ਹਿਰੀ ਜ਼ਮੀਨ ਇੱਕ ਕਮਰਸ਼ੀਅਲ ਪਲਾਟੇ ਵਧੀਆ ਕੋਠੀ ਪਾਈ ਹੋਈ ਏ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਪੜੀ ਲਿਖੀ ਹੋਵੇ ਉਮਰ 28 ਪਲੱਸ ਹੋਵੇ ਤੇ ਸਿੱਖ ਕਾਸਟ ਦੀ ਹੋਵੇ ਸਟੱਡੀ ਵੀਜ਼ੇ ਦਾ ਖਰਚਾ ਲੜਕੇ ਦੇ ਵੱਲੋਂ ਕੀਤਾ ਜਾਵੇਗਾ ਖਰਚਾ ਲੜਕੇ ਦੇ ਵੱਲੋਂ ਕਰਕੇ ਲੜਕੀ ਨੂੰ ਬਾਹਰ ਭੇਜ ਦਿੱਤਾ ਜਾਵੇਗਾ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਟ੍ਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਵਰਨ ਸਿੰਘ ਤਲਾਕਸ਼ੁਦਾ ਇੱਕ ਬੇਟਾ ਹੈ 11 ਸਾਲ ਦਾ ਪਤਾ ਵਡਾਲਾ ਖੁਰਦ ਅਮਰੇ ਸਰ ਕਾਸਟ ਜੱਟ ਸਿੰਘ ਉਮਰ 41 ਸਾਲ ਕੱਦ 5 ਫੁੱਟ 3 ਇੰਚ ਗੋਤ 6 ਕੋ ਪੜਾਈ 10 ਪਾਸ ਪੈਣ ਏਕੇ ਪ੍ਰਾਇ ਇੱਕ ਜੁਕੇ ਦੇ ਵਿੱਚ ਸੈਟਲ ਏ ਕਾਮੀ ਜੀ ਇਹਨਾਂ ਦਾ 5 ਕਿੱਲੇ ਜ਼ਮੀਨ ਵਧੀਆ ਘਰ ਤੇ ਆਮਦਨ ਹੈ ਪਰਿਵਾਰ ਦੀ ਮੰਗੇ ਜੀ ਕੁੜੀ ਭਾਵੇਂ ਕੁਵਾਰੀ ਹੋਵੇ ਭਾਵੇਂ ਤਲਾਕਸ਼ੁਦਾ ਬਿਨਾਂ ਬੱਚੇ ਦੇ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਸਿੰਪਲ ਵਿਆਹ ਕਰਨਾ ਹੈ ਤੇ ਲੜਕੀ ਘਰੇਲੂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ रिश्ते रिलेटिड वधेरे जानकारी ले सकते हैं जी हाँ जी अगला रिश्ता नोट करो जी हम सैनी पता खरड़ मोहाली उमर उन्नती दो उन्नीस सौ छियानवे पढ़ाई प्लस टू सी बी एस ई बी कॉम फ्रॉम कमर्स आई पी एस ए इनडोर पी जी डिप्लोमा इन बिजनेस ਪੈਨ ਏਕੇ ਜੀ ਇਹਨਾਂ ਦੀ ਤੇ ਕੈਨੇਡਾ ਹੈ ਪਿਤਾ ਬਲਵੀਰ ਸਿੰਘ ਬਿਜ਼ਨਸਮੈਨ ਮਾਤਾ ਇਕਵਾਲ ਕੌਰ ਹਾਊਸ ਵਾਈਫ ਨੇ ਜੀ ਵੈਸ਼ਨੋ ਪਰਵਾਰੇ ਤੇ ਕੰਮ ਹੈ ਜੀ ਇਹਨਾਂ ਦਾ ਲੜਕਾ ਕੈਨੇਡਾ ਦੇ ਵਿੱਚ ਹੈ ਮਾਰਕੀਟਿੰਗ ਇਨ ਕੈਨੇਡਾ ਵਰਕ ਐਟ ਸਰਕਲ ਕੇ ਐਜ਼ ਏ ਅਸਿਸਟੈਂਟ ਮੈਨੇਜਰ ਪਰਿਵਾਰ ਦੀ ਮੰਗੇ ਜੀ ਕੁੜੀ ਸੋਹਣੀ ਸੁਨੱਖੀ ਵਧੀਆ ਪਰਿਵਾਰ ਤੋਂ ਕੈਨੇਡਾ ਪੀਆਰ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਲਖਵਿੰਦਰ ਸਿੰਘ ਹੈਂਡੀਕੈਪਡ ਪਤਾ ਏਰੀਆ ਕੋਟਕਪੂਰਾ ਕਾਸਟ ਮਜਬੀ ਸਿੱਖ ਗੋਤ ਗਿੱਲ ਉਮਰ 1/1990 ਕੱਦ 5 ਫੁੱਟ 8 ਇੰਚ ਪੜਾਈ 10 ਪਾਸ ਪੈਣਾ 5 ਨੇ ਜੀ ਤਿੰਨ ਮੈਰਿਡ ਨੇ ਤੇ ਦੋ ਅਨਮੈਰਿਡ ਨੇ ਭਰਾ 1 ਕੇ ਮੈਰਿਡ ਏ ਕੰਮੀ ਜੀ ਇਹਨਾਂ ਦਾ ਵਰਕ ਪੰਜਾਬ ਜੁਨੀਅਨ ਪ੍ਰਾਪਰਟੀ 1 ਕਨਾਲ ਪਰਿਵਾਰ ਦੀ ਮੰਗੀ ਕੁੜੀ ਘਰੇਲੂ ਹੋਵੇ ਹੋਰ ਕੋਈ ਮੰਗਣੀ ਨਹੀਂ ਪਰਿਵਾਰ ਦੇ ਨਾਲ ਨੰਬਰ ਦਿੱਤੇ ਗਏ ਹੈ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਪ੍ਰਵਿੰਦਰ ਸਿੰਘ ਪਤਾ ਪੌਂਚ ਜੰਮੂ ਕਸ਼ਮੀਰ ਉਮਰ 1999 ਕੱਦ 5 ਫੁੱਟ 6 ਇੰਚ ਪੈਣ ਏਕੇ ਪਰ ਏਕੇ ਤੇ ਫੈਮਿਲੀ ਦੇ ਵਿੱਚ ਮਾਤਾ ਪਿਤਾ ਨੇ ਕੰਮੇ ਜੀ ਇਹਨਾਂ ਦਾ ਕਾਰ ਮਕੈਨਿਕ ਦਾ ਆਪਣਾ ਕੰਮ ਹੈ। ਜਮੀਨ 25 ਕਿੱਲੇ 6 ਆਪਣੀਆਂ ਗੱਡੀਆਂ ਨੇ ਵਧੀਆ ਬਿਜ਼ਨਸ ਏ ਪਰਿਵਾਰ ਦੀ ਮੰਗੀ ਕੁੜੀ ਸੋਹਣੀ ਸੁਨੱਖੀ ਹੋਵੇ 10 ਜਾਂ ਪਲੱਸ 2 ਪਾਸ ਹੋਵੇ ਗਰੀਬ ਪਰਿਵਾਰ ਦੀ ਘਰੇਲੂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਟ੍ਰੈਕਟ ਗੱਲਬਾਤ ਕਰ ਸਕਦੇ ਹੋ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਜਸਪ੍ਰੀਤ ਸਿੰਘ ਪਤਾ ਬ੍ਰਮਟਨ ਅਨਟਾਰੀਓ ਕਾਸਟ ਸੈਣੀ ਗੋਤ ਕਲੋਟੀ ਉਮਰ 37 2002 ਜਨਮ ਸਥਾਨ ਪਿੰਡ ਖੰਬਲਾ ਜ਼ਿਲ੍ਹਾ ਹੁਸ਼ਿਆਰਪੁਰ ਕੱਦ 5 ਫੁੱਟ 11 ਇੰਚ ਪੜਾਈ ਕੰਪਿਊਟਰ ਨੈਟਵਰਕਿੰਗ ਟੈਕਨੀਸ਼ੀਅਨ ਕੈਨੇਡਾ ਪੈਨ 1 ਕੇਜੀ ਮੈਰਿਡ ਇ ਕੈਨੇਡਾ ਪੀਆਰ ਪਿਤਾ ਕੁਲਦੀਪ ਸਿੰਘ ਖੇਤੀਬਾੜੀ ਦਾ ਕੰਮ ਕਰਦੇ ਆ ਕਤਰ ਵਰਕ 28 ਸਾਲ ਮਾਤਾ ਅਮਨਦੀਪ ਕੌਰ ਹਾਊਸ ਵਾਈਫ ਨੇ ਤੇ ਕੰਮ ਇਹ ਜੀ ਇਹਨਾਂ ਦਾ ਮਕੈਨਿਸਟ ਸਿਕਿਉਰਟੀ ਕਨੇਡਾ ਵਰਕ ਪਰਮਿਟ ਤੇ ਆ ਲੜਕਾ 10 ਸਾਲਾਂ ਦਾ ਅਮਰੀਕਾ ਦਾ ਵੀਜ਼ਾ ਸੱਤ ਕਿੱਲੇ ਜ਼ਮੀਨ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਕਨੇਡਾ ਪੀਆਰ ਹੋਵੇ ਹੁਸ਼ਿਆਰਪੁਰ ਨਵਾਂ ਸ਼ਹਿਰ ਜਲੰਧਰ ਨੂੰ ਪਹਲੇ ਐਸੀ ਕਾਸਟ ਨੂੰ ਛੱਡ ਕੇ ਬਾਕੀ ਸਾਰੀਆਂ ਕਾਸਟ ਵਾਲੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਨਵਰੋਜ਼ ਪਤਾ ਈਸਰੂ ਖੰਨਾ ਕਾਸਟ ਗੇਰਲ ਉਮਰ 21 1999 ਕੱਦ 6 ਫੁੱਟ 3 ਇੰਚ ਗੋਤ ਮਲਹੰਸ ਪੜਾਈ ਐਮਬੀਬੀਐਸ ਸਪੈਸ਼ਲਿਸਟ ਪੜਾਈ ਐਮਬੀਬੀਐਸ ਸਪੈਸ਼ਲਿਸਟ ਆਫ ਜਨਰਲ ਮੈਡੀਸਿਨ ਮੈਡੀਕਲ ਡਾਕਟਰ ਪਿਤਾ ਅਵਤਾਰ ਸਿੰਘ ਡਾਕਟਰ ਅਮਨ ਹਸਪੀਟਲ ਮਾਤਾ ਅਮਨਜੀਤ ਕੌਰ ਡਾਕਟਰ ਕਾਮੇ ਜੀ ਇਹਨਾਂ ਦਾ ਗਵਰਨਮੈਂਟ ਮਲਟੀ ਸਪੈਸ਼ਲਿਸਟ ਹਸਪੀਟਲ ਚੰਡੀਗੜ੍ਹ 6 ਕਿੱਲੇ ਜ਼ਮੀਨ ਹੈ ਜੀ ਤੇ ਪਰਿਵਾਰ ਦੀ ਮੰਗੇ ਕੁੜੀ ਐਮਬੀਬੀਐਸ ਡਾਕਟਰ ਹੋਵੇ ਪਰ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕ੍ਰਿਸ਼ਨ ਕੁਮਾਰ ਪਤਾ ਲੁਧਿਆਣਾ ਕਾਸਟ ਜਿੰਦਲ ਉਮਰ 14 881 ਪਰਾਤ ਇਹਨਾਂ ਨੇ ਮੈਰਿਡ ਨੇ ਭੈਣ ਏਕੇ ਪਿਤਾ ਰਾਮਚੰਦ ਤੇ ਮਾਤਾ ਇਹਨਾਂ ਦੇ ਐਕਸਪਾਇਰ ਨੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਫਿਰੋਜ਼ਪੁਰ ਕਾਸਟ ਜੱਟ ਸਿਕ ਗੁੱਤ ਬਰਾੜ ਉਮਰ ਮਈ 1997 ਕੱਦ 6 ਫੁੱਟ ਪੜਾਈ ਪੋਸਟ ਗ੍ਰੈਜੂਏਸ਼ਨ ਡਿਪਲੋਮਾ ਕੈਨੇਡਾ ਪੈਣਾ ਦੋ ਨੇ ਮੈਰਿਡ ਨੇ ਕੈਨੇਡਾ ਤੇ ਕੰਮੇ ਜੀ ਇਹਨਾਂ ਦਾ ਕੈਨੇਡਾ ਪਰਮਾਨੈਂਟ ਰੈਜ਼ੀਡੈਂਸ ਜੇਬੀ ਪੇਂਟਿੰਗ ਦਾ ਮਾਲਕ 18 ਏਕੜ ਜ਼ਮੀਨ ਹੈ ਪਰਿਵਾਰ ਦੀ ਮੰਗੇ ਕੁੜੀ ਪੜੀ ਲਿਖੀ ਤੇ ਸੋਹਣੀ ਸੁਨੱਖੀ ਵਧੀਆ ਸੁਭਾਅ ਦੀ ਵਧੀਆ ਪਰਿਵਾਰ ਤੋਂ ਹੋਵੇ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਜਾਂ ਫਿਰ ਪੰਜਾਬ ਤੋਂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਗੁਰਦਾਸਪੁਰ ਬਟਾਲਾ ਕਾਸਟ ਜੱਟ ਸਿੱਖ ਗੋਤ ਖੈਰਾ ਉਮਰ 1997 ਕੱਦ 5 ਫੁੱਟ 8 ਇੰਚ ਭੈਣ ਇੱਕ ਮੈਰਿਡ ਤੇ ਕਾਮੇਜੀ ਇਹਨਾਂ ਦਾ ਲੜਕਾ ਕੈਨੇਡਾ ਦੇ ਵਿੱਚ ਪੀਆਰ ਹੈ ਜ਼ਮੀਨ 7 ਏਕੜੇ ਪਰਿਵਾਰ ਦੀ ਮੰਗੀ ਕੁੜੀ ਸੋਹਣੀ ਸੁਨਖੀ ਤੇ ਪੜੀ ਲਿਖੀ ਹੋਵੇ ਕੱਦ 5 ਫੁੱਟ 5 ਇੰਚ ਤੱਕ ਹੋਵੇ ਗੁਰਦਾਸਪੁਰ ਤੇ ਅੰਮ੍ਰਿਤਸਰ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਜ਼ਿਲ੍ਹਾ ਮੋਗਾ ਕਾਸਟ ਰਵਿਦਾਸੀਆ ਸਿੱਖ ਗੋਤ ਸਹਸੀਆਂ ਦਿਓਲ ਉਮਰ 1992 ਕੱਦ 5 ਫੁੱਟ 7 ਇੰਚ ਪੜਾਈ ਬੀਟੈਕ ਸਿਵਲ ਇੰਜੀਨੀਅਰਿੰਗ ਪ੍ਰਾਇ ਇੱਕ ਮੈਰਿਡ ਪੰਜਾਬ ਪੁਲਸ ਪੈਨ 1 ਕੇਜੀ ਮੈਰਿਡ ਪਿਤਾ ਦਾ ਆਪਣਾ ਬਿਜ਼ਨਸ ਹੈ ਤੇ ਮਾਤਾ ਹਾਊਸ ਵਾਈਫ ਨੇ ਕਾਮੀ ਜੀ ਇਹਨਾਂ ਦਾ ਪ੍ਰਾਈਵੇਟ ਜੌਬ ਲੁਧਿਆਣਾ ਪਰਿਵਾਰ ਦੀ ਮੰਗੀ ਕੁੜੀ ਸੋਹਣੀ ਸੁਨੱਖੀ ਵਧੀਆ ਪਰਿਵਾਰ ਤੋਂ ਹੋਵੇ ਬੀਏ ਬੀਐਡ ਬੀਐਸਸੀ ਸਾਇੰਸ ਕੀਤੀ ਹੋਵੇ ਤੇ ਰਵੀ ਦਾਸ ਜੀ ਹੀ ਇਹਨਾਂ ਨੂੰ ਸੰਪਰਕ ਕਰਨਾ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਗੁਰਮੀਤ ਮਸੀ ਪਤਾ ਜ਼ਿਲ੍ਹਾ ਗੁਰਦਾਸਪੁਰ ਗੋਤ ਹਾਂਸ ਉਮਰ 40 ਸਾਲ ਕੱਦ 5 ਫੁੱਟ 9 ਇੰਚ ਪੜ੍ਹਾਈ 10th ਪਾਸ ਭਰਾ 2 ਨੇ ਮੈਰਿਡ ਨੇ ਭੈਣਾਂ 3 ਨੇ ਮੈਰਿਡ ਨੇ ਕੰਮ ਇਹ ਜੀ ਇਹਨਾਂ ਦਾ ਆਪਣਾ ਰੈਡੀमेड ਕੱਪੜੇ ਦਾ ਕੰਮ ਏ ਵਧੀਆ ਪ੍ਰਾਪਰਟੀ ਏ ਤੇ ਪਰਿਵਾਰ ਦੀ ਮੰਗੇ ਕੁੜੀ ਘਰੇਲੂ ਹੋਵੇ ਵਿਧਵਾ ਜਾਂ ਤਲਾਕशुदा ਹੋਵੇ ਇੱਕ ਜਾਂ ਦੋ ਬੱਚੇ ਹੋਣ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਹਾਂਜੀ ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਵੀ ਮੈਚਿੰਗ ਕਰਦਾ ਰਿਸ਼ਤਾ ਸਾਡੇ ਚੈਨਲ ਤੋਂ ਤੁਸੀਂ ਲੱਭ ਸਕਦੇ ਹੋ ਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਚਾ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ